ਸਾਰਾ ਮਿਊਜ਼ੀਅਮ ਦੇਖਣ ਤੋਂ ਬਾਅਦ ਅਸੀਂ ਇੱਥੇ ਪਹੁੰਚੇ ਹਾਂ ਜੀ, ਤੇ ਜਦੋਂ ਇੱਥੇ ਆਏ ਮੈਨੂੰ ਐ ਲੱਗਿਆ ਵੀ ਕਿਤੇ ਇਹ ਹਾਥੀ ਦੇ ਦੰਦ ਪਏ ਨੇ। ਅਸਲ ਦੇ ਵਿੱਚ ਇਹ ਹਾਥੀ ਦੇ ਦੰਦ ਨਹੀਂ ਹੈਗੇ ਜੀ, ਇਹ ਵ੍ਹੇਲ ਜਿਹੜੀ ਮੱਛੀ ਹੁੰਦੀ ਆ, ਵ੍ਹੇਲ ਫਿਸ਼ ਹੁੰਦੀ ਆ, ਉਹਦਾ ਇਹ ਸਿਰ ਆ। ਜਿਉਂਦੀ ਤਾਂ ਨਹੀਂ ਕਦੇ ਦੇਖੀ ਕਿਉਂਕਿ ਇਹ ਬਹੁਤ ਜ਼ਿਆਦਾ ਡੂੰਘੇ ਸਮੁੰਦਰ ਦੇ ਵਿੱਚ ਹੁੰਦੀ ਆ, ਪਰ ਆਪਾਂ ਮਰੀ ਹੋਈ ਦੇਖ ਲਈ ਆ। ਉਹਦੇ ਸਿਰ ਦਾ ਪਿਛਲਾ ਪਾਸਾ ਆ ਗਿਆ, ਇਹਨੂੰ ਤੁਸੀਂ ਉਹਦੀ ਰੀੜ੍ਹ ਦੀ ਹੱਡੀ ਕਹਿ ਸਕਦੇ ਹੋ। ਇਹਨਾਂ ਨੂੰ ਵਿਹਲਾ ਹੋ ਜਾਣ ਦਿਓ।
ਹੂੰ।
ਹਾਂ, ਵਾਹਿਗੁਰੂ।
ਵਾਹਿਗੁਰੂ।
ਓਏ ਹਾਂ, ਕਮਾਲ ਹੋ ਗਈ ਯਾਰ, ਤੁਸੀਂ ਆਪ ਦੇਖੋ।
ਵਾਹਿਗੁਰੂ।
ਉਹ ਬਾਈ ਜਿਹੜਾ ਉਹਨਾਂ ਨਾਲ ਆਇਆ ਹੋਇਆ ਤੇ ਉਹ ਕਹਿੰਦਾ ਵਾਹਿਗੁਰੂ। ਬਈ ਉਹ ਦਿਨਾਂ ਦੇ ਵਿੱਚ ਇਹਨਾਂ ਨੂੰ ਇੱਕ ਇੱਥੇ ਬਾਡੀ ਮਿਲੀ ਸੀ ਤੇ ਇਹਨਾਂ ਨੇ ਲੋਕਾਂ ਦੇ ਇਹ ਐਗਜ਼ੀਬਿਸ਼ਨ ਵਾਸਤੇ ਲਾਤੀ। ਉਹਦੀ ਬਾਡੀ ਮਤਲਬ ਕਬਰ ਬਣੀ ਹੋਈ ਸੀ, ਉੱਥੋਂ ਇਹਨਾਂ ਨੇ ਮਿੱਟੀ ਮੁੱਟੀ ਪਰੇ ਕਰਕੇ ਤੇ ਉਹਦੇ ਉੱਤੇ ਸ਼ੀਸ਼ਾ ਜੜਤਾ ਇਹਨਾਂ ਨੇ, ਐ ਮਤਲਬ ਬੰਦਾ ਕੋਈ ਦਫਨ ਕੀਤਾ ਗਿਆ ਸੀ। ਤੁਸੀਂ ਦੇਖੋ ਬਾਈ ਅੰਮ੍ਰਿਤ ਹੋਰੇ ਤੇ ਉਹਨਾਂ ਦੇ ਪਿਛਲੇ ਪਾਸੇ ਦਾ ਵਿਊ ਸਮੁੰਦਰ ਦੇ ਕੰਢੇ ਤੇ ਬਣਿਆ ਹੋਇਆ ਜੀ। ਇੰਡੀਅਨ ਓਸ਼ਨ ਆ ਜਿਹੜਾ ਕਿ ਆਪਣੇ ਇੰਡੀਆ ਦੇ ਨਾਲ ਸਮੁੰਦਰ ਜਾ ਕੇ ਲੱਗ ਜਾਂਦਾ, ਤੇ ਜੇ ਇੱਥੋਂ ਆਪਾਂ ਸਿੱਧਾ ਸਿੱਧਾ ਜਾਈਏ ਤਾਂ ਤੁਸੀਂ ਕਹਿ ਸਕਦੇ ਹੋ ਕਿ ਆਪਾਂ ਇੰਡੀਆ ਪਹੁੰਚ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੇ ਬਾਈ ਅੰਮ੍ਰਿਤ ਘੁੰਮ ਰਹੇ ਹਾਂ ਜੀ ਕੀਨੀਆ ਦਾ ਸਾਰਿਆਂ ਤੋਂ ਪੁਰਾਣਾ ਸ਼ਹਿਰ ਮੋਮਬਾਸਾ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜਿਹੜੇ ਇੱਥੇ ਗੁਰੂ ਘਰ ਬਣੇ ਹੋਏ ਨੇ ਉਹਦੇ ਦਰਸ਼ਨ ਕਰਵਾਏ ਨੇ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੋਮਬਾਸਾ ਸ਼ਹਿਰ ਘੁਮਾਵਾਂਗੇ ਤੇ ਕਿਹੜੀਆਂ-ਕਿਹੜੀਆਂ ਇੱਥੇ ਚੀਜ਼ਾਂ ਦੇਖਣ ਵਾਲੀਆਂ ਨੇ ਉਹ ਦੱਸਾਂਗੇ। ਤੇ ਇੱਥੇ ਇੱਕ ਸਾਰਿਆਂ ਤੋਂ ਪੁਰਾਣਾ ਫੋਰਟ ਬਣਿਆ ਹੋਇਆ ਜੀ, ਉਹ ਫੋਰਟ ਤੁਹਾਨੂੰ ਆਪਾਂ ਦਿਖਾਵਾਂਗੇ ਜਿਹਨੂੰ ਕਿਹਾ ਜਾਂਦਾ JESUS FORT, ਤੇ ਉਹ ਬਣਾਇਆ ਸੀ ਜੀ ਪੁਰਤਗੀਜ਼ ਨੇ, ਕਿਉਂਕਿ ਇਹ ਵਾਲਾ ਜਿਹੜਾ ਸ਼ਹਿਰ ਆ ਮੋਮਬਾਸਾ, ਇਹਨੂੰ ਪੁਰਤਗੀਜ਼ ਨੇ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ ਸੀ। ਬਾਅਦ ਦੇ ਵਿੱਚ ਜਿਹੜੇ ਅਰਬ ਦੇ ਵਪਾਰੀ ਹੁੰਦੇ ਸੀ ਉਹਨਾਂ ਨੇ ਇਸ ਸ਼ਹਿਰ ਨੂੰ ਆਜ਼ਾਦ ਕਰਵਾਇਆ, ਤੇ ਬਾ ਉਸ ਤੋਂ ਬਾਅਦ ਸਭ ਤੋਂ ਆਖਰ ਦੇ ਵਿੱਚ ਬ੍ਰਿਟਿਸ਼ ਨੇ ਇਹਨੂੰ ਆਪਦੇ ਅੰਡਰ ਕਰ ਲਿਆ ਸੀ। ਤੇ ਬ੍ਰਿਟਿਸ਼ ਨੇ ਫਿਰ ਇਸ ਦੇਸ਼ ਨੂੰ ਜਾਂ ਮੋਮਬਾਸਾ ਸ਼ਹਿਰ ਵੀ ਕਹਿ ਸਕਦੇ ਹੋ ਵੀ ਉੱਨੀ ਸੌ ਤਰੇਹਠ ਦੇ ਵਿੱਚ ਕੀਨੀਆ ਨੂੰ ਆਜ਼ਾਦ ਕਰਤਾ ਸੀ। ਇਹ ਕੁਛ ਹਿਸਟਰੀ ਆ। ਆਹ ਮੋਮਬਾਸਾ ਥੋੜ੍ਹਾ ਜਿਹਾ ਇਹਨਾਂ ਦਾ ਹਿਸਟੋਰੀਕਲ ਸ਼ਹਿਰ ਆ, ਕਿਉਂਕਿ ਇੱਥੇ ਕੀਨੀਆ ਦਾ ਕਹਿ ਲਓ ਵੀ ਸਾਰਿਆਂ ਤੋਂ ਵੱਡਾ ਪੋਰਟ ਬਣਿਆ ਹੋਇਆ ਜਿੱਥੋਂ ਜੀ ਚੀਜ਼ਾਂ ਦਾ ਵਪਾਰ ਹੁੰਦਾ। ਤੇ ਜਿਹੜੀਆਂ ਅੱਗੇ ਕੰਟਰੀਆਂ ਲੱਗਦੀਆਂ ਨੇ, ਚਾਹੇ Uganda, Rwanda, Burundi, D R C, ਉੱਥੇ ਕਿਤੇ ਵੀ ਸਮੁੰਦਰ ਦਾ ਬਾਰਡਰ ਨਹੀਂ ਲੱਗਦਾ। ਤਾਂ ਜਿਹੜਾ ਸਮਾਨ ਦੂਜੇ ਦੇਸ਼ਾਂ ਦੇ ਵਿੱਚੋਂ ਮੋਮਬਾਸਾ ਦੇ ਪੋਰਟ 'ਤੇ ਆਉਂਦਾ, ਉਹ ਵਾਲਾ ਪੋਰਟ ਵਾਲਾ ਸਮਾਨ ਉਹਨਾਂ ਦੇਸ਼ਾਂ ਦੇ ਵਿੱਚ ਕੀਨੀਆ ਥਰੂ ਜਾਂਦਾ। ਇਹ ਇਹਦੀ ਕੋਈ ਮਤਲਬ ਇੰਪੋਰਟ ਐਕਸਪੋਰਟ ਵਾਲੀ ਹਿਸਟਰੀ ਆ। ਤੇ ਬਾਕੀ ਬਹੁਤ ਪੁਰਾਣਾ ਸ਼ਹਿਰ ਆ, ਇਹਨੂੰ ਅੱਡ ਅੱਡ ਲੋਕਾਂ ਨੇ ਆਪਦੇ ਕਬਜ਼ੇ ਦੇ ਵਿੱਚ ਅੱਡ ਅੱਡ ਤਰੀਕੇ ਨਾਲ ਰੱਖਿਆ, ਤੇ ਦਸਵੀਂ ਸੈਂਚੁਰੀ ਤੋਂ ਇਸ ਸ਼ਹਿਰ ਦੇ ਪ੍ਰੂਫ ਮਿਲਣੇ ਸ਼ੁਰੂ ਹੋ ਗਏ ਸੀ। ਠੀਕ ਹੈ ਜੀ, ਤੇ ਹੁਣ ਆਪਾਂ ਕਿਲ੍ਹਾ ਦੇਖਦੇ ਹਾਂ ਤੇ ਨਾਲ ਨਾਲ ਤੁਹਾਨੂੰ ਆਪਾਂ ਸ਼ਹਿਰ ਵੀ ਘੁਮਾਉਣੇ ਆ।
ਹਾਂਜੀ।
ਇਸ ਟਾਈਮ ਆਪਾਂ ਕਿਲ੍ਹੇ ਦੇ ਜਮਾਂ ਗੇਟ ਤੇ ਖੜ੍ਹੇ ਹਾਂ, ਇੱਥੋਂ ਦੇਖਦੇ ਹਾਂ ਹੁਣ ਕੋਈ ਟਿਕਟ ਲੱਗਦੀ ਹੈ ਜਾਂ ਕਿਵੇਂ ਆਪਾਂ ਦੇਖਣਾ ਕਿਲ੍ਹਾ, ਤੁਹਾਨੂੰ ਅੰਦਰੋਂ ਦਿਖਾ ਕੇ ਲੈ ਕੇ ਆਉਣੇ ਆ। ਉਸ ਤੋਂ ਬਾਅਦ ਕੁਛ ਕੁ ਇੱਧਰਲੇ ਪਾਸੇ ਨਿਸ਼ਾਨੀਆਂ ਪਈਆਂ ਨੇ, ਉਹ ਤੋਪਾਂ ਵਗੈਰਾ, ਉਹ ਸਾਰਾ ਕੁਝ ਦਿਖਾਵਾਂਗੇ। ਤੇ ਆਲੇ ਦੁਆਲੇ ਦਾ ਸ਼ਹਿਰ ਕੁਛ ਐਵੇਂ ਦਾ ਬਣਿਆ ਹੋਇਆ। ਇੱਥੇ ਆ ਕੇ ਇਸ ਏਰੀਏ ਦੇ ਵਿੱਚ ਆ ਕੇ ਨਾ ਥੋੜ੍ਹਾ ਥੋੜ੍ਹਾ ਫੀਲ ਹੁੰਦਾ ਭਈ ਆਪਾਂ ਕਿਸੇ ਪੁਰਾਣੇ ਜਿਹੇ ਏਰੀਏ ਦੇ ਵਿੱਚ ਆ ਗਏ ਹਾਂ, ਕਿਉਂਕਿ ਉੱਥੇ ਵੀ ਪੁਰਾਣੇ ਟਾਈਪ ਦੀਆਂ ਕੰਧਾਂ, ਪੁਰਾਣੇ ਕਿਲ੍ਹੇ ਵਾਲੀਆਂ ਕੰਧਾਂ, ਇੱਧਰਲੇ ਪਾਸੇ ਪੁਰਾਣੇ ਪੁਰਾਣੇ ਘਰ ਜੇ ਬਣੇ ਹੋਏ ਨੇ। ਗੁਰੂ ਘਰ ਤੋਂ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਤੋਂ ਆਪਾਂ ਇਸ ਟਾਈਮ ਲੱਗਦਾ ਵੀ ਤਿੰਨ ਚਾਰ ਕਿਲੋਮੀਟਰ ਦੇ ਨੇੜੇ ਤੇੜੇ ਦੂਰ ਬੈਠੇ ਹਾਂ ਜੀ।
ਚੱਲੀਏ ਬਾਈ ਜੀ ਅੰਦਰ?
ਹਾਂਜੀ ਹਾਂਜੀ, ਟਿਕਟ ਟਿਕਟ ਲੈ ਲਈਏ ਪਹਿਲਾਂ।
ਟਿਕਟ ਵਗੈਰਾ ਲੈਣੀ ਹੈ ਕਿਤੋਂ? ਪੁੱਛੋ ਮਾੜਾ ਜਿਹਾ। ਤੇ ਆਹ ਇਧਰਲੇ ਪਾਸੇ ਪਾਰਕਿੰਗ ਵਾਲਾ ਏਰੀਆ ਆ ਗਿਆ। ਇੱਥੇ ਟਿਕਟਾਂ ਵਾਲਾ ਕਾਊਂਟਰ ਲਿਖ, ਮਤਲਬ ਟਿਕਟਾਂ ਦੀ ਡਿਟੇਲ ਲਿਖੀ ਹੋਈ ਹੈ, ਨੈਸ਼ਨਲ ਮਿਊਜ਼ੀਅਮ ਆਫ ਕੀਨੀਆ। ਤੇ ਅਡਲਟ ਦੀ ਟਿਕਟ ਹੈਗੀ ਆ ਬਾਰਾਂ ਸੌ, ਸੋਲਾਂ ਸਾਲ ਤੋਂ ਘੱਟ ਬੱਚਿਆਂ ਦੀ ਛੇ ਸੌ ਤੇ ਰੈਜ਼ੀਡੈਂਟ ਬੰਦਿਆਂ ਦੀ ਹੈਗੀ ਆ ਚਾਰ ਸੌ, ਸਿਟੀਜ਼ਨ ਆਫ ਕੀਨੀਆ ਦੀ ਹੈਗੀ ਆ ਦੋ ਸੌ। ਬਾਈ ਜੀ, ਤੁਸੀਂ ਵਿਚਾਲੇ ਵਾਲੇ ਚ ਆਉਣੇ ਹੋ, ਚਾਰ ਸੌ ਵਾਲੇ ਚ ਆਉਣੇ ਹੋ ਹਨਾ?
ਮੈਂ ਵਿਚਾਲੇ ਆ, ਚਾਰ ਸੌ ਵਾਲੇ, ਬਾਰਾਂ ਸੌ ਵਾਲੇ।
ਮੈਂ ਬਾਰਾਂ ਸੌ ਵਾਲੇ ਚ ਆਉਣਾ। ਈਕੋ ਸਾਂਬਾ, ਈਕੋ ਸਾਵਾ ਕਵੀ ਜਗ੍ਹਾ ਪੀ ਐ ਜੇ ਮੈਂ ਕਰ ਦਿੰਦਾ, ਚਾਰ ਸੌ ਵਾਲੇ ਚ ਮੈਂ ਆ ਜਾਊਂਗਾ ਹਨਾ।
Iko sawa kabisa, kabisa kabisa। ਠੀਕ।
ਫੋਰਟ ਜੀਸਸ ਇਹ ਵਰਲਡ ਹੈਰੀਟੇਜ ਸਾਈਟ ਆ ਜੀ। ਆ ਲੋਕਾਂ ਵਾਸਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਖੁੱਲ੍ਹੀ ਰਹਿੰਦੀ ਆ। ਸ਼ਨੀਵਾਰ ਐਤਵਾਰ ਕੁਝ ਲਿਖਿਆ ਨਹੀਂ ਹੋਇਆ, ਇਹਦਾ ਮਤਲਬ ਪੂਰਾ ਹਫਤਾ ਖੁੱਲ੍ਹੀ ਰਹਿੰਦੀ ਆ। ਈਕੋ ਸਾਵਾ ਅਸੰਟੇ ਸਾਨਾ ਗਾਪੀ।
ਹਾਂਜੀ, ਬਿਲਕੁਲ।
ਹੁਣ ਤਾਂ ਚਾਰ ਸੌ ਲੈਣਗੇ ਮੇਥੋਂ ਹੈ।
Mia nne, mia nne, mia nne।
ਚਲੋ, ਜਿਹੜੇ ਸਾਹਮਣੇ ਆ ਨਿੱਕੇ ਨਿੱਕੇ ਥੜੇ ਜਿਹੇ ਬਣਾ ਕੇ ਇਹਨਾਂ ਦੇ ਉੱਤੇ ਜੰਜੀਰਾਂ ਲੱਗੀਆਂ ਹੋਈਆਂ ਨੇ, ਇੱਥੋਂ ਕਿਲ੍ਹਾ ਲਗਭਗ ਸ਼ੁਰੂ ਹੋ ਜਾਂਦਾ। ਇਹ ਕੋਈ ਬਾਹਲਾ ਵੱਡਾ ਕਿਲ੍ਹਾ ਨਹੀਂ ਹੈਗਾ, ਸਮੁੰਦਰ ਦੇ ਕਿਨਾਰੇ ਤੇ ਬਣਿਆ ਹੋਇਆ। ਤੇ ਜ਼ਿਆਦਾਤਰ ਜਿਹੜੇ ਪੁਰਤਗੀਜ਼ ਲੋਕਾਂ ਦੇ ਕਿਲ੍ਹੇ ਨੇ ਗੋਆ ਵਾਲੇ ਪਾਸੇ ਵੀ, ਤਾਂ ਉਹ ਵੀ ਸਮੁੰਦਰ ਦੇ ਕੰਢੇ ਤੇ ਬਣੇ ਹੋਏ ਨੇ। ਵਾਸਕੋ ਡਾ ਗਾਮਾ ਵਰਗੇ ਜਿਹੜੇ ਬੰਦੇ ਨੇ, ਜਿਹੜੇ ਦੁਨੀਆ ਘੁੰਮਦੇ ਫਿਰਦੇ ਸੀ, ਉਹਨਾਂ ਨੇ ਇਹ ਚੀਜ਼ਾਂ ਬਣਾਈਆਂ ਸੀ। ਹੁਣ ਆਪਾਂ ਦੇਖਦੇ ਹਾਂ ਅੰਦਰ ਜਾ ਕੇ, ਜਿੰਨੇ ਕੁ ਇਹਦੇ ਅੰਸ਼ ਬਚੇ ਨੇ ਉਹ ਦੇਖਾਂਗੇ। ਇੱਧਰਲੇ ਪਾਸੇ ਤੁਸੀਂ ਦੇਖੋ ਵੀ ਤੋਪਾਂ ਵਗੈਰਾ ਸਾਰੀਆਂ, ਲੋਹਾ ਖੁਰ ਗਿਆ, ਇਹ ਜੰਗ ਲੱਗ ਗਈ। ਆ ਵੀ ਇਹਦਾ ਐਂਕਰ ਪਿਆ ਸ਼ਿਪ ਵਾਲਾ, ਇਹ ਵੀ ਖੁਰ ਗਿਆ। ਚਲੋ, ਗਾਈਡ ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਆ। ਕਿਲ੍ਹੇ ਦੇ ਆਪਾਂ ਗੇਟ ਤੇ ਆ ਗਏ ਆ। ਉੱਪਰਲੇ ਪਾਸੇ ਕੁਝ ਅੱਖਰ ਲਿਖੇ ਹੋਏ ਨੇ। ਟਿਕਟ ਵਗੈਰਾ ਲੈਂਦੇ ਆ, ਫਿਰ ਤੁਹਾਨੂੰ ਅੰਦਰੋਂ ਦਿਖਾਉਣੇ ਆ ਹੋਰ ਮਾਹੌਲ ਕੀ ਹੈ ਇਹਦਾ। ਸਾਹਮਣੇ ਟਿਕਟ ਕਾਊਂਟਰ ਬਣਿਆ ਹੋਇਆ, ਬਾਈ ਹੋਰੇ ਟਿਕਟਾਂ ਲੈ ਰਹੇ ਨੇ। ਤੇ ਬਾਈ ਨੇ ਮੇਰਾ ਤਾਂ ਦੱਸਤਾ ਕਿ ਇਹ ਬੰਦਾ ਇੰਡੀਆ ਤੋਂ ਆਇਆ, ਉਹਨਾਂ ਨੇ ਕਿਹਾ ਕਿ ਮੈਂ ਕੀਨੀਆ ਦਾ ਭਾਈ। ਬੀਬੀ ਨੇ ਯਕੀਨ ਨਹੀਂ ਕੀਤਾ।
ਅੰਮ੍ਰਿਤ ਸਿੰਘ, ਅੰਮ੍ਰਿਤ ਸਿੰਘ।
ਟਿਕਟਾਂ ਲੈਣ ਤੋਂ ਬਾਅਦ ਇੱਧਰਲੇ ਪਾਸੇ ਕਿਲ੍ਹੇ ਦਾ ਇੱਕ ਮੈਪ ਬਣਿਆ ਹੋਇਆ, ਇਹਦੇ ਵਿੱਚ ਦੱਸਿਆ ਗਿਆ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਪਈ ਹੈ ਤੇ ਉਹਨਾਂ ਨੂੰ ਨੰਬਰ ਵੀ ਦਿੱਤਾ ਗਿਆ, ਇੱਕ ਦੋ ਤਿੰਨ ਚਾਰ ਐਂ ਕਰਕੇ ਟੋਟਲ ਵੀਹ ਤੱਕ ਨੰਬਰ ਦਿੱਤੇ ਗਏ ਨੇ। ਜਿੱਥੇ ਕੀਨੀਆ ਦਾ ਝੰਡਾ ਲੱਗਿਆ ਹੋਇਆ, ਇੱਥੇ ਕਿਲ੍ਹਾ ਆ ਕੇ ਮੁੱਕ ਜਾਂਦਾ ਵੀਹ ਨੰਬਰ ਤੇ। ਚਲੋ ਜੀ, ਬਾਈ ਜੀ ਨੇ ਟਿਕਟ ਲੈ ਲਈ ਤੇ ਉਹਨਾਂ ਨੂੰ ਕਿਹਾ ਬਾਈ ਇੱਕ ਬੰਦਾ ਕੀਨੀਅਨ ਆ ਤੇ ਇੱਕ ਬੰਦਾ ਇੰਡੀਅਨ ਆ।
ਇਹਦੀ ਫੋਟੋ ਖਿੱਚ।
ਮੇਰਾ ਤਾਂ ਬੀਬੀ ਯਕੀਨ ਮੰਨ ਗਈ ਕਿ ਇੰਡੀਅਨ ਆ। ਜਦੋਂ ਬਾਈ ਜੀ ਨੇ ਕਿਹਾ ਵੀ ਮੈਂ ਵੀ ਭਾਈ ਮੈਂ ਕੀਨੀਅਨ ਆ, ਤਾਂ ਉਹ ਮੰਨੇ ਨਹੀਂ, ਮੰਨੇ ਨਹੀਂ ਹਨਾ।
ਮੰਨੇ ਨਹੀਂ।
ਤੁਸੀਂ ਪੱਗ ਬੰਨ੍ਹਣੀ ਸ਼ੁਰੂ ਕਰੋ ਦੂਜੀ।
ਕਿਹੜੀ?
ਈਕੋ ਸਾਵਾ ਗਾਪੀ।
ਨਹੀਂ, ਫਿਰ ਮੈਂ ਉਹਨੂੰ ਕਿਹਾ ਜੁੰਬਾ ਯਾਂਗੂ ਇਕੋ ਕੋ ਨੈਰੋਬੀ, ਫਿਰ ਕਹਿੰਦੀ ਠੀਕ ਹੈ।
ਮਤਲਬ ਹੁਣ ਸਵਾਹਿਲੀ ਬੋਲ ਕੇ ਦਿਖਾਈ ਫੇਰ ਮੰਨੀ ਉਹ, ਕਿਉਂਕਿ ਬਾਈ ਜੀ ਦੇ ਕੀਨੀਅਨ ਹੋਣ ਕਰਕੇ ਫਿਰ ਇਹਨਾਂ ਦੀ ਟਿਕਟ ਘੱਟ ਲੱਗਦੀ ਹੈ ਨਾ, ਉਹਨਾਂ ਨੂੰ ਐ ਵੀ ਸਾਡੇ ਨਾਲ ਕੋਈ ਘਪਲਾ ਨਾ ਕਰ ਜੇ।
ਇੱਧਰ।
ਫਿਰ ਇਹਨਾਂ ਨੇ ਆਪਦੀ I D ਦਿਖਾਈ ਉਹਨਾਂ ਨੂੰ। ਹੁਣ ਇੱਥੇ ਆਪਾਂ ਇਮੀਗ੍ਰੇਸ਼ਨ ਕਲੀਅਰ ਕਰਾਂਗੇ, ਸਟੈਂਪ ਲੱਗ ਗਈ ਆਪਣੀ, ਉਸ ਤੋਂ ਬਾਅਦ ਆਪਾਂ ਘੁੰਮਾਂਗੇ ਸਾਰਾ ਕਿਲ੍ਹਾ।
Thank you. Sorry.
ਕਿਲ੍ਹਾ ਬਣਾਇਆ ਗਿਆ ਜੀ ਇਹ ਸੋਲ੍ਹਵੀਂ ਸੈਂਚੁਰੀ ਦੇ ਵਿੱਚ, ਪੰਦਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ। ਕੁਛ ਵੀ ਰੈਨੋਵੇਟ ਨਹੀਂ ਕੀਤਾ ਗਿਆ ਜੀ ਤੇ ਕਿਸੇ ਵੀ ਤਰੀਕੇ ਦੀ ਮਤਲਬ ਸਾਂਭ ਸੰਭਾਈ ਨਹੀਂ ਕੀਤੀ ਗਈ। ਜਿਵੇਂ ਦਾ ਹੈਗਾ ਸੀ ਉਵੇਂ ਦਾ ਹੁਣ ਤੱਕ ਉਵੇਂ ਹੀ ਖੜਾ ਇਹ। ਸਾਫ ਸਫਾਈ ਹੈਗੀ ਆ। ਜਿਵੇਂ ਕਈ ਵਾਰ ਆਪਾਂ ਹੁੰਦਾ ਵੀ ਕਿਲ੍ਹਾ ਪੁਰਾਣਾ ਹੋ ਗਿਆ, ਡਿੱਗਣ ਵਾਲਾ ਹੁੰਦਾ, ਉਹਨੂੰ ਕੋਈ ਸਪੋਰਟ ਲਾ ਦਿੱਤੀ ਜਾਂਦੀ ਆ, ਉਵੇਂ ਦੀ ਕੋਈ ਵੀ ਚੀਜ਼ ਇੱਥੇ ਆਪਾਂ ਨੂੰ ਦੇਖਣ ਨੂੰ ਨਹੀਂ ਮਿਲ ਰਹੀ। ਜਮਾਂ ਜਿਵੇਂ ਦਾ ਉਹ ਟਾਈਮਾਂ ਦੇ ਵਿੱਚ ਓਰੀਜਨਲ ਕਿਲ੍ਹਾ ਸੀ ਉਵੇਂ ਦਾ ਦੇਖਣ ਨੂੰ ਮਿਲ ਰਿਹਾ। ਵਾਸਕੋ ਡਾ ਗਾਮਾ ਵਰਗੇ ਇੱਥੇ ਆਏ ਸੀ ਆਏ ਸੀ ਉਹਨਾਂ ਨੇ ਫਿਰ ਇਸ ਸ਼ਹਿਰ ਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ ਸੀ ਤੇ ਉਹਨਾਂ ਨੇ ਫਿਰ ਜਦੋਂ ਕਬਜ਼ੇ ਦੇ ਵਿੱਚ ਲਿਆ, ਫਿਰ ਉਹਨਾਂ ਨੇ ਆਪਦੀ ਨਿਸ਼ਾਨੀ ਇੱਥੇ ਛੱਡੀ, ਕਿਲ੍ਹਾ ਬਣਾਇਆ। ਤੇ ਕਿਲ੍ਹੇ ਦੇ ਨਾਲ ਇਹਨਾਂ ਨੇ ਇਹ ਸੋਚਿਆ ਵੀ ਜੇ ਕੋਈ ਬੰਦਾ ਇੱਧਰਲੇ ਪਾਸੇ ਨੂੰ ਆ ਰਿਹਾ ਤਾਂ ਅਸੀਂ ਉੱਚੀ ਥਾਂ ਤੋਂ ਖੜ੍ਹ ਕੇ ਉਹਦੇ 'ਤੇ ਨਿਗਾਹ ਰੱਖ ਸਕੀਏ। ਤੇ ਨਿੱਕੇ ਨਿੱਕੇ ਉਹਨਾਂ ਨੇ ਮੋਰੇ ਬਣਾਏ, ਮੋਰਾਂ ਦੇ ਮੋਰਿਆਂ ਦੇ ਵਿੱਚ ਉਹਨਾਂ ਨੇ ਤੋਪਾਂ ਲਾਤੀਆਂ, ਬਈ ਮਤਲਬ ਇੱਕ ਤਰ੍ਹਾਂ ਦਾ ਡਿਫੈਂਸ ਸਿਸਟਮ ਬਣਾ ਲਿਆ ਇਹਨਾਂ ਨੇ ਆਪਦਾ ਕਿਲ੍ਹਾ। ਇਹ ਵਾਸਕੋ ਡਾ ਗਾਮਾ ਇਹ ਥਾਂ ਦੇ ਉੱਤੇ ਆਇਆ ਸੀ ਚੌਦਾਂ ਸੌ ਅਠਾਨਵੇਂ ਈਸਵੀ ਦੇ ਵਿੱਚ। ਆ ਇੱਥੇ ਸਾਈਡਾਂ ਤੇ ਬੁਰਜ ਬਣੇ ਹੋਏ ਨੇ।
You can climb inside.
ਕੀ ਕਹਿੰਦਾ ਬਾਈ?
You can go in. I've, Yeah.
We can go inside?
ਯਾ ਯਾ ਹੈ।
Is it safe to go?
Yeah.
Let's go brother. Vasco da Gama ਤੇ ਸਾਨੂੰ ਪੂਰਾ ਯਕੀਨ ਆ। ਅੱਛਾ, ਤਾਂ ਇੰਨਾ ਕੀ ਆ ਜੀ, ਇਹ ਤਾਂ ਸ਼ੁਰੂ ਹੋਣ ਸਾਰ ਹੀ ਮੁੱਕ ਗਿਆ।
ਬੰਕਰ ਬਣਾਇਆ ਹੋਣਾ ਨਾ, ਉਹ ਬਣਾਇਆ ਹੋਣਾ ਨਾ ਜਿੱਥੇ ਖੜ ਕੇ ਗੋਲੀਆਂ ਚਲਾਉਂਦੇ ਨੇ
ਹਾਂਜੀ ਹਾਂਜੀ, ਇਹ ਦੇਖੋ ਨਜ਼ਾਰਾ ਕਿੱਡਾ ਸੋਹਣਾ।
ਜਾਂ ਦੂਰਬੀਨਾਂ ਲਾ ਕੇ ਦੇਖਦੇ ਨੇ।
ਇਹ ਸਮੁੰਦਰ ਹੈ ਜੀ, ਇੰਡੀਅਨ ਓਸ਼ਨ, ਜਿਹੜਾ ਆਪਣੇ ਨਾਲ ਲੱਗਦਾ, ਆਪਣੇ ਦੇਸ਼ ਦੇ ਨਾਲ ਲੱਗਦਾ, ਜਮਾਂ ਸਮੁੰਦਰ ਦੇ ਕੰਢੇ ਤੇ ਬਣਿਆ ਹੋਇਆ ਇਹ। ਨਿਗਾਹ ਰੱਖਣ ਵਾਸਤੇ ਕਿਲ੍ਹਾ ਬਣਾਇਆ ਗਿਆ ਸੀ। ਜਦੋਂ ਪੁਰਤਗਾਲੀਆਂ ਨੇ ਇੱਥੇ ਆਪਦਾ ਰਾਜ ਕਰ ਲਿਆ ਤੇ ਆਪਦੀ ਉਹਨਾਂ ਨੇ ਨਿਗਰਾਨੀ ਰੱਖਣ ਵਾਸਤੇ ਕਿਲ੍ਹਾ ਬਣਾ ਲਿਆ, ਤਾਂ ਬਾਅਦ ਦੇ ਵਿੱਚ ਜਿਹੜੇ ਇੱਥੇ ਪੁਰਾਣੇ ਬੰਦੇ ਵਪਾਰ ਕਰਦੇ ਆ ਰਹੇ ਸੀ, ਉਹਨਾਂ ਦੇ ਵਿੱਚ ਬੰਦੇ ਹੈਗੇ ਸੀ ਜੀ ਓਮਾਨ ਦੇਸ਼ ਵਾਲੇ, ਉਹਨਾਂ ਨੂੰ ਕਿਹਾ ਜਾਂਦਾ ਸੀ ਓਮਾਨੀਜ਼। ਓਮਾਨੀਆਂ ਨੇ ਇਹਨਾਂ ਦੇ ਨਾਲ ਲੜਾਈ ਕੀਤੀ, ਦੁਬਾਰੇ ਇਹ ਸਾਰਾ ਸ਼ਹਿਰ ਆਪਦੇ ਕਬਜ਼ੇ ਦੇ ਵਿੱਚ ਲਿਆ। ਤੇ ਤੇਰ੍ਹਵੀਂ ਸੈਂਚੁਰੀ ਸੋਲਾਂ ਸੌ ਅਠਾਨਵੇਂ ਦੀ ਗੱਲ ਚੱਲ ਰਹੀ ਹੈ, ਤੇਰ੍ਹਵੀਂ ਸੈਂਚੁਰੀ ਸੌਰੀ, ਤੇਰਾਂ ਦਸੰਬਰ ਸੋਲਾਂ ਸੌ ਅਠਾਨਵੇਂ ਦੇ ਵਿੱਚ ਓਮਾਨੀਆਂ ਨੇ ਇਸ ਕਿਲ੍ਹੇ ਨੂੰ ਆਪਦੇ ਅੰਡਰ ਲੈ ਕੇ ਇਹਦੀ ਹੋਰ ਸੇਫਟੀ ਵਾਸਤੇ ਇਹਦੀਆਂ ਕੰਧਾਂ ਨੂੰ ਤਾਹਾਂ ਚੱਕਤਾ ਸੀ। ਇੱਥੇ ਲਿਖਿਆ ਵੀ ਹੋਇਆ ਫੋਰਟ ਵਾਲਸ ਇਨਕਰੀਜ਼ ਕਰਤੀਆਂ ਸੀ ਸੋਲਾਂ ਸੌ ਬਾਨਵੇਂ ਤੋਂ ਸਤਾਰਾਂ ਸੌ ਇਕਹੱਤਰ ਈਸਵੀ ਦੇ ਵਿੱਚ ਦਾ ਟਾਈਮ ਸੀ ਉਦੋਂ। ਇਧਰਲੇ ਪਾਸੇ ਤੋਪ ਆ ਜੀ, ਤੇ ਤੋਪ ਦੇ ਪਰਲੇ ਪਾਸੇ ਤੁਸੀਂ ਵਿਊ ਚੈੱਕ ਕਰੋ ਕਿੱਡਾ ਸੋਹਣਾ, ਨੀਲਾ ਨੀਲਾ ਪਾਣੀ। ਪੈਂਗੋਂਗ ਲੇਕ ਦੀ ਯਾਦ ਕਰਾਉਂਦਾ ਜਦੋਂ ਨੀਲੇ ਪਾਣੀ ਦੀ ਆਪਾਂ ਗੱਲ ਕਰਦੇ ਹਾਂ। ਹਾਲਾਂਕਿ ਸਮੁੰਦਰ ਦਾ ਪਾਣੀ ਵੀ ਨੀਲਾ ਹੀ ਹੁੰਦਾ, ਪਰ ਸਾਰਿਆਂ ਤੋਂ ਪਹਿਲਾਂ ਜਦੋਂ ਮੈਂ ਲੇਕ ਦੇਖੀ ਆ, ਕੋਈ ਸਮੁੰਦਰ ਦੇਖਿਆ ਨੀਲਾ ਪਾਣੀ, ਤਾਂ ਪੈਂਗੋਂਗ ਲੇਕ ਦਾ ਦੇਖਿਆ ਸੀ ਪਾਣੀ।
ਇੱਧਰਲਾ ਪਾਸਾ ਠੀਕ ਆ। ਇੱਥੇ ਆ ਕੇ ਕਿਲ੍ਹੇ ਦੇ ਵਿੱਚ ਘੁੰਮ ਕੇ ਨਾ ਫੀਲ ਆ ਰਿਹਾ ਭਾਈ ਇਹ ਕਿਲ੍ਹਾ ਪੁਰਾਣਾ। ਜੇ ਆਪਾਂ ਮਾੜੀ ਜਿਹੀ ਹਿਸਟਰੀ ਦੀ ਗੱਲ ਕਰੀਏ ਤਾਂ ਦਸਵੀਂ ਸੈਂਚੁਰੀ ਦੇ ਵਿੱਚ ਕਿਹਾ ਜਾਂਦਾ ਕਿ ਜਿਹੜੇ ਪਰਸ਼ੀਅਨ ਲੋਕ ਸੀ ਜਾਂ ਓਮਾਨ ਦੇ ਲੋਕ ਸੀ, ਉਹਨਾਂ ਦੀ ਜਿਹੜੀਆਂ ਕਿਤਾਬਾਂ ਸੀ ਉਹਦੇ ਵਿੱਚ ਮੋਮਬਾਸਾ ਦਾ ਜ਼ਿਕਰ ਮਿਲਦਾ ਦਸਵੀਂ ਸੈਂਚੁਰੀ ਦੇ ਵਿੱਚ। ਬਾਅਦ ਦੇ ਵਿੱਚ ਇੱਥੇ ਵਪਾਰ ਚੱਲਦਾ ਰਿਹਾ ਜੀ ਦਸਵੀਂ ਸੈਂਚੁਰੀ ਤੋਂ ਲੈ ਕੇ ਪੰਦਰਵੀਂ ਸੈਂਚੁਰੀ ਤੱਕ ਓਮਾਨ ਦੇ ਲੋਕਾਂ ਨਾਲ, ਅਰਬ ਦੇ ਲੋਕਾਂ ਨਾਲ, ਤੇ ਅਫਰੀਕਾ ਤੇ ਅਰਬ ਦੇ ਲੋਕਾਂ ਨੇ ਮਿਲ ਕੇ ਕਹਿੰਦੇ ਜਿਹੜਾ ਸੁਹਾਇਲੀ ਕਲਚਰ ਸੀ ਨਾ ਇਹਨਾਂ ਦਾ, ਜਾਂ ਸੁਹਾਇਲੀ ਲੈਂਗੁਏਜ ਸੀ, ਉਹ ਟਾਈਮਾਂ ਦੇ ਵਿੱਚ ਨਿਕਲੀ ਆ ਇਹ ਪੰਦਰਵੀਂ ਸੈਂਚੁਰੀ ਤੱਕ। ਪੰਦਰਵੀਂ ਸੈਂਚੁਰੀ ਦੇ ਵਿੱਚ ਇੱਥੇ ਰਾਜ ਕਰ ਲਿਆ ਜੀ ਪੁਰਤਗੀਜ਼ ਲੋਕਾਂ ਨੇ। ਉਹਨਾਂ ਨੇ ਆਪਦਾ ਕਿਲ੍ਹਾ ਬਣਾਇਆ, ਜਿਹੜਾ ਕਿਲ੍ਹਾ ਆਪਾਂ ਹੁਣ ਦੇਖ ਰਹੇ ਹਾਂ। ਪੰਦਰਵੀਂ ਸੈਂਚੁਰੀ ਤੋਂ ਬਾਅਦ ਫਿਰ ਇੱਥੇ ਆ ਗਏ ਜੀ ਅੰਗਰੇਜ਼, ਅੰਗਰੇਜ਼ਾਂ ਨੇ ਆਪਦੇ ਅੰਡਰ ਕਰ ਲਿਆ। ਪੰਦਰਵੀਂ ਸੈਂਚੁਰੀ ਤੋਂ ਬਾਅਦ ਇੱਕ ਵਾਰੀ ਦੁਬਾਰੇ ਫਿਰ ਓਮਾਨੀਆਂ ਨੇ ਇਹ ਕਿਲ੍ਹਾ ਛੁਡਾ ਲਿਆ ਸੀ, ਜਿਹੜੀ ਤੁਹਾਨੂੰ ਆਪਾਂ ਉੱਥੇ ਗੱਲ ਕਰਕੇ ਹਟਿਆ ਨਾ, ਉਹਨਾਂ ਨੇ ਕਿਲ੍ਹਾ ਛੁਡਾਉਣ ਤੋਂ ਬਾਅਦ ਇਹਦੀਆਂ ਕੰਧਾਂ ਤਾਹਾਂ ਚੱਕਤੀਆਂ ਸੀ। ਤਾਂ ਜਦੋਂ ਓਮਾਨੀ ਸੀ ਜਿਹੜੇ ਲੋਕ, ਉਹਨਾਂ ਨੇ ਆਪਦੇ ਕਬਜ਼ੇ 'ਚ ਰੱਖਿਆ, ਅਰਬ ਦੇ ਲੋਕਾਂ ਨੇ ਆਪਦੇ ਕਬਜ਼ੇ ਦੇ ਵਿੱਚ ਰੱਖਿਆ, ਮਤਲਬ ਮਿਲ ਕੇ ਵਪਾਰ ਕਰਦੇ ਰਹੇ ਨੇ। ਬਹੁਤ ਵੱਡਾ ਟਰੇਡ ਸੈਂਟਰ ਬਣ ਗਿਆ ਸੀ ਇਹ। ਈਸਟ ਅਫਰੀਕਾ ਦਾ ਇਹਨੂੰ ਗੇਟਵੇ ਆਫ ਇੰਡੀਆ ਵੀ ਕਿਹਾ ਜਾਂਦਾ, ਤੇ gateway of East India, East India ਕਹੀ ਜਾਂਦਾ, gateway of East Africa ਕਹਿ ਸਕਦੇ ਹਾਂ। ਉਸ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਇਹਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਲਿਆ, ਤੇ ਉਦੋਂ ਬਾਅਦ ਫਿਰ ਅੰਗਰੇਜ਼ਾਂ ਨੇ ਇਹਨੂੰ ਛੱਡਿਆ ਜੀ ਉੱਨੀ ਸੌ ਤਰੇਹਠ ਦੇ ਵਿੱਚ। ਇੱਧਰਲੇ ਪਾਸੇ ਕੁਛ ਕੁ ਦੁਕਾਨਾਂ ਬਣੀਆਂ ਹੋਈਆਂ ਨੇ, ਇਹੋ ਜਿਹਾ ਕੁਛ ਸਟਾਲ ਵਿਕ ਰਿਹਾ। ਤੇ ਇੱਧਰਲੇ ਪਾਸੇ ਤੁਸੀਂ ਦੇਖੋ ਬਾਈ ਅੰਮ੍ਰਿਤ ਹੋਰੇ ਤੇ ਉਹਨਾਂ ਦੇ ਪਿਛਲੇ ਪਾਸੇ ਦਾ ਵਿਊ। ਸਮੁੰਦਰ ਦੇ ਕੰਢੇ ਤੇ ਬਣਿਆ ਹੋਇਆ ਜੀ ਇੰਡੀਅਨ ਓਸ਼ਨ ਆ, ਜਿਹੜਾ ਕਿ ਆਪਣੇ ਇੰਡੀਆ ਦੇ ਨਾਲ ਸਮੁੰਦਰ ਜਾ ਕੇ ਲੱਗ ਜਾਂਦਾ। ਤੇ ਜੇ ਇੱਥੋਂ ਆਪਾਂ ਸਿੱਧਾ ਸਿੱਧਾ ਜਾਈਏ ਤਾਂ ਤੁਸੀਂ ਕਹਿ ਸਕਦੇ ਹੋ ਕਿ ਆਪਾਂ ਇੰਡੀਆ ਪਹੁੰਚ ਸਕਦੇ ਹਾਂ ਜੀ। ਜਦੋਂ ਆਪਾਂ ਮੋਰੋਕੋ ਸੀ ਤਾਂ ਮੋਰੋਕੋ ਤੋਂ ਸਿੱਧਾ ਸਿੱਧਾ, ਮੈਂ ਨਿਊਯਾਰਕ ਦੀ ਗੱਲ ਕੀਤੀ ਸੀ ਨਾ ਵੀ ਅਮਰੀਕਾ ਪਹੁੰਚ ਸਕਦੇ ਹਾਂ, ਵਿਚਾਲੇ ਕੁਛ ਵੀ ਨਹੀਂ ਪੈਂਦਾ, ਤਾਂ ਇੱਥੇ ਵੀ ਵਿਚਾਲੇ ਕੁਛ ਨਹੀਂ ਹੈਗਾ। ਸਿੱਧਾ ਤੁਸੀਂ ਇੱਥੋਂ ਓਮਾਨ ਜਾ ਸਕਦੇ ਹੋ, ਦੁਬਈ ਵਾਲੇ ਪਾਸੇ, ਅਰਬ ਵਾਲੇ ਪਾਸੇ ਜਾ ਸਕਦੇ ਹੋ, ਥੋੜ੍ਹਾ ਜਿਹਾ ਥੱਲੋਂ ਵਲ ਕੇ ਜਾਓਗੇ ਤਾਂ ਇੰਡੀਆ ਵਾਲੇ ਪਾਸੇ ਜਾ ਸਕਦੇ ਹੋ। ਠੀਕ ਆ ਬਾਈ ਜੀ, ਹਨਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਬਾਕੀ ਇੱਥੋਂ ਕੁਛ ਠੰਡਾ ਠੰਡਾ ਪੀ ਲਈਏ,
ਬਿਲਕੁਲ ਪੀਣਾ ਚਾਹੀਦਾ, ਬਣਦਾ ਵੀ ਹੈ, ਗਰਮੀ ਇੰਨੀ ਹੈ।
ਠੰਡਾ ਪੀ ਲੈਂਦੇ ਆ ਜਾਂ ਫਿਰ
Yes, cold drink.
ਹੁਣ ਆ ਪਹਿਲਾਂ ਆਪਾਂ ਕਿਲ੍ਹੇ ਦੀ ਚਾਰ ਦੀਵਾਰੀ ਦੇ ਵਿੱਚ ਘੁੰਮ ਰਹੇ ਸੀ, ਜਿੱਥੋਂ ਕਿਲ੍ਹੇ ਦਾ ਉੱਪਰਲਾ ਪਾਸਾ ਸੀ, ਕਿਉਂਕਿ ਹੁਣ ਐ ਹੋ ਗਿਆ ਨਾ ਬਈ ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਹੁੰਦਾ ਇਹਦੇ ਵਿੱਚ ਮਿੱਟੀ ਭਰਦੀ ਜਾਂਦੀ ਹੈ ਤੇ ਕਿਲ੍ਹਾ ਨੀਵਾਂ ਹੋਈ ਜਾਂਦਾ ਇੱਕ ਤਰ੍ਹਾਂ ਦਾ, ਤੁਸੀਂ ਇਹ ਕਹਿ ਸਕਦੇ ਹੋ। ਤੇ ਤੁਸੀਂ ਦੇਖੋ ਵੀ ਵੈਸੇ ਜੇ ਅਸਲੀ ਗੱਲ ਕਰੀਏ ਤਾਂ ਕਿਲ੍ਹਾ ਉੱਥੇ ਤੱਕ ਡੂੰਘਾ ਸੀ, ਪਰ ਜੇ ਹੁਣ ਆਪਾਂ ਅੱਜ ਦੇ ਲੈਵਲ ਦੀ ਗੱਲ ਕਰੀਏ ਜ਼ਮੀਨ ਦੀ, ਤਾਂ ਆਪਾਂ ਕਿਲ੍ਹੇ ਦੀ ਜਿਹੜੀ ਛੱਤ ਆ ਮੇਨ ਉਹਦੇ ਬਰਾਬਰ ਫਿਰਦੇ ਹਾਂ ਸੜਕ ਦੇ ਵਿਚਾਲੇ। ਆ ਥੱਲੋਂ ਇੱਥੋਂ ਪੌੜੀਆਂ ਉਤਰਦੀਆਂ ਨੇ, ਇੱਧਰਲੇ ਪਾਸੇ ਕੁਛ ਜੇਲ੍ਹ ਖਾਨੇ ਜਿਹੇ ਬਣਾਏ ਹੋਏ ਨੇ। ਆਹ ਕੀ ਚੀਜ਼ ਆ? ਅੱਛਾ, ਇਹ ਮਿਊਜ਼ੀਅਮ ਬਣਿਆ ਹੋਇਆ ਅੰਦਰ।
ਇੱਥੇ ਐਂ ਲੱਗਦਾ ਵੀ ਕਿਸੇ ਟਾਈਮ ਛੱਤਾਂ ਇੱਥੇ ਹੋ ਸਕਦੀਆਂ ਨੇ, ਕਿਉਂਕਿ ਕਿਲ੍ਹੇ ਦੇ ਵਿੱਚ ਜ਼ਿਆਦਾਤਰ ਭਾਗ ਦੇ ਵਿੱਚ ਛੱਤਾਂ ਨਹੀਂ ਹੈਗੀਆਂ। ਤੇ ਤੁਸੀਂ ਡੂੰਘਾਈ ਦੇਖੋ ਇਸ ਟਾਈਮ ਕਿੰਨੀ ਆ, ਜ਼ਮੀਨ ਦਾ ਲੈਵਲ ਵਧਿਆ ਹੋਇਆ, ਤਾਂ ਕਰਕੇ ਆਪਾਂ ਇਹਦੀਆਂ ਛੱਤਾਂ ਤੇ ਫਿਰਦੇ ਹਾਂ। ਤੋਪਾਂ ਇੱਥੇ ਬਹੁਤ ਪਈਆਂ ਨੇ, ਤੋਪਾਂ ਦਾ ਭੰਡਾਰ ਹੀ ਲੱਗਿਆ ਪਿਆ। ਦਸ ਪੰਦਰਾਂ ਜ਼ਿਆਦਾ ਹੀ ਪਈਆਂ ਨੇ, ਵੀਹ ਪੱਚੀ ਤੋਪਾਂ ਇੱਧਰਲੇ ਪਾਸੇ ਪਈਆਂ ਨੇ, ਪੰਜ ਸੱਤ ਉਹ ਪਈਆਂ ਨੇ, ਪੰਜ ਸੱਤ ਉੱਧਰਲੇ ਪਾਸੇ ਨੇ, ਪੰਜ ਸੱਤ ਬਾਹਰ ਪਈਆਂ ਨੇ। ਤੇ ਉਹ ਉਹ ਮੇਨ ਬੁਰਜ ਆ ਜੀ, ਜਿਹਦੇ ਉੱਤੇ ਮੈਨੂੰ ਲੱਗਦਾ ਕੀਨੀਆ ਦਾ ਝੰਡਾ ਲੱਗਿਆ ਹੋਇਆ। ਉਹ ਮੇਨ ਜਿੱਥੋਂ ਆਪਾਂ ਐਂਟਰੀ ਕੀਤੀ ਉਹਦੇ ਉੱਪਰ ਬਣਿਆ ਹੋਇਆ। ਸਕੂਲਾਂ ਵਾਲੇ ਜਵਾਕ ਘੁੰਮਣ ਆਏ ਹੋਏ ਨੇ। ਚਲੋ ਆ ਇਧਰਲੇ ਪਾਸੇ ਵੀ ਕੁਝ ਦੇਖ ਲਈਏ, ਜੇ ਕੁਝ ਮਾੜੇ ਮੋਟੇ ਇਹਦੇ ਅੰਸ਼ ਬਚੇ ਨੇ। ਜਿੰਨਾ ਕੁ ਇਹਨਾਂ ਕੋਲੋਂ ਸਾਂਭਿਆ ਗਿਆ ਓਨਾ ਕੁ ਇਹਨੇ ਸਾਂਭ ਲਿਆ। ਸਾਰਾ ਮਿਊਜ਼ੀਅਮ ਦੇਖਣ ਤੋਂ ਬਾਅਦ ਅਸੀਂ ਇੱਥੇ ਪਹੁੰਚੇ ਹਾਂ ਜੀ, ਤੇ ਜਦੋਂ ਇੱਥੇ ਆਏ ਮੈਨੂੰ ਐਂ ਲੱਗਿਆ ਵੀ ਕਿਤੇ ਇਹ ਹਾਥੀ ਦੇ ਦੰਦ ਪਏ ਨੇ। ਅਸਲ ਦੇ ਵਿੱਚ ਇਹ ਹਾਥੀ ਦੇ ਦੰਦ ਨਹੀਂ ਹੈਗੇ ਜੀ, ਇਹ ਵ੍ਹੇਲ ਜਿਹੜੀ ਮੱਛੀ ਹੁੰਦੀ ਆ, ਵ੍ਹੇਲ ਫਿਸ਼ ਹੁੰਦੀ ਆ, ਉਹਦਾ ਇਹ ਸਿਰ ਆ। ਤੁਸੀਂ ਦੇਖੋ ਵੀ ਕਿੱਡਾ ਵੱਡਾ ਸਿਰ ਆ ਉਹਦਾ ਯਾਰ ਇਹ। ਤੇ ਮਤਲਬ ਜਿਹੜੀਆਂ ਉਹਦੀਆਂ ਸਿਰ ਦੀਆਂ ਹੱਡੀਆਂ ਹੁੱਡੀਆਂ ਸੀ ਉਹ ਖਿੱਲਰ ਖੁੱਲਰ ਗਈਆਂ ਤੇ ਇਹਨਾਂ ਰੱਸੀਆਂ ਨਾਲ ਬੰਨ੍ਹ ਕੇ ਰੱਖੀਆਂ ਹੋਈਆਂ ਨੇ। ਆਹ ਦੇਖੋ, ਆਹ ਸਾਰੀ ਰੱਸੀ ਬੰਨ੍ਹੀ ਹੋਈ ਆ, ਫੀਤਾ ਹੁੰਦਾ ਜਿਵੇਂ ਬੂਟ ਵਾਲਾ, ਉਹਦੇ ਨਾਲ ਬੰਨ੍ਹੀ ਹੋਈ ਆ ਇਹ। ਐਡਾ ਵੱਡਾ ਉਹਦਾ ਸਿਰ ਆ। ਆਪਾਂ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਫੋਟੋਆਂ ਬਣੀਆਂ ਹੁੰਦੀਆਂ ਸੀ ਵੀ ਇੱਕ ਪਾਸੇ ਵ੍ਹੇਲ ਮੱਛੀ ਬਣੀ ਹੋਈ ਆ, ਦੂਜੇ ਪਾਸੇ ਤੀਹ ਹਾਥੀ ਖੜ੍ਹੇ ਹੁੰਦੇ ਸੀ। ਕਹਿੰਦੇ ਇੱਕ ਵ੍ਹੇਲ ਫਿਸ਼ ਦਾ ਜਿਹੜਾ ਭਾਰ ਆ ਤੀਹ ਹਾਥੀਆਂ ਦੇ ਬਰਾਬਰ ਹੁੰਦਾ। ਵ੍ਹੇਲ ਫਿਸ਼ ਬਾਰੇ ਜ਼ਿੰਦਗੀ ਦੇ ਵਿੱਚ ਮੈਂ ਕਦੇ ਜਿਉਂਦੀ ਤਾਂ ਨਹੀਂ ਦੇਖੀ। ਤੁਸੀਂ ਦੇਖੀ ਹੈ ਕਦੇ ਜਿਉਂਦੀ ਅਸਲੀ?
ਨਹੀਂ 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 ਦੇਖੀ।
ਨਹੀਂ ਦੇਖੀ। ਜਿਉਂਦੀ ਤਾਂ ਨਹੀਂ ਕਦੇ ਦੇਖੀ, ਕਿਉਂਕਿ ਇਹ ਬਹੁਤ ਜ਼ਿਆਦਾ ਡੂੰਘੇ ਸਮੁੰਦਰ ਦੇ ਵਿੱਚ ਹੁੰਦੀ ਆ, ਪਰ ਆਪਾਂ ਮਰੀ ਹੋਈ ਦੇਖ ਲਈ। ਆਹ ਉਹਦੇ ਸਿਰ ਦਾ ਪਿਛਲਾ ਪਾਸਾ ਆ ਗਿਆ, ਇਹਨੂੰ ਤੁਸੀਂ ਉਹਦੀ ਰੀੜ੍ਹ ਦੀ ਹੱਡੀ ਕਹਿ ਸਕਦੇ ਹੋ। ਅੜਤਾਲੀ ਫੁੱਟ ਲੰਬੀ ਇਹ ਮੱਛੀ ਸੀ ਜਦੋਂ ਇਹ ਜਿਉਂਦੀ ਸੀ, ਪਰ ਇੱਥੋਂ ਦੇ ਲੋਕਲ ਲੋਕਾਂ ਨੂੰ ਇਹ ਮਰੀ ਹੋਈ ਮਿਲੀ ਆ। ਆਹ ਜਿਹੜੇ ਉਹਦੇ ਖੰਭ ਸੀ ਸਾਈਡ ਤੇ, ਆਹ ਉਹ ਚੀਜ਼ਾਂ ਦੀਆਂ ਹੱਡੀਆਂ ਨੇ, ਉਹਦੇ ਖੰਭਾਂ ਦੇ ਵਿੱਚ ਹੱਡੀਆਂ ਸੀ ਜਿਹੜੀਆਂ, ਤੇ ਮੈਨੂੰ ਇਹ ਵੀ ਦੂਰੋਂ ਹਾਥੀ ਦੇ ਦੰਦ ਲੱਗੀ ਜਾਂਦੇ ਸੀ। ਇਹਦੇ ਬਾਰੇ ਡਿਟੇਲ ਜਿਹੜੀ ਹੈਗੀ ਆ, ਇੱਥੇ ਉਹਨਾਂ ਨੇ ਬੋਰਡ ਲਿਖ ਕੇ ਲਾਇਆ ਹੋਇਆ ਇੱਕ ਪਰਚਾ। ਇਹਦਾ ਨਾਮ ਹੈਗਾ ਜੀ ਹੰਪ ਬੈਕ। ਅੜਤਾਲੀ ਫੁੱਟ ਲੰਬੀ ਸੀ, ਉੱਨੀ ਸੌ ਬਾਨਵੇਂ ਦੇ ਵਿੱਚ ਲੋਕਲ ਲੋਕਾਂ ਨੂੰ ਮਿਲੀ ਆ। ਉਹਨਾਂ ਨੇ ਅੱਗੇ ਡਿਪਾਰਟਮੈਂਟ ਵਾਲਿਆਂ ਨੂੰ ਦੱਸਤਾ ਵੀ ਕੋਈ ਮੱਛੀ ਮਿਲੀ ਆ। ਉਹਨਾਂ ਨੇ ਖੋਜ ਕੀਤੀ, ਉਹਨਾਂ ਨੂੰ ਪਤਾ ਲੱਗਿਆ ਵੀ ਉੱਨੀ ਤੋਂ ਲੈ ਕੇ ਚੌਵੀ ਸਾਲ ਤੱਕ ਦੀ ਇਹਦੀ ਉਮਰ ਸੀ ਜਦੋਂ ਇਹ ਮਰੀ ਹੋਈ ਮਿਲੀ ਆ, ਤੇ ਅੜਤਾਲੀ ਫੁੱਟ ਇਹਨਾਂ ਦਾ ਇਹਨੇ ਸਾਈਜ਼ ਦੱਸਿਆ ਸੀ। ਆਹ ਦੇਖੋ, ਆਹ ਸਾਰਾ ਤੁਸੀਂ ਉਹਦੀ ਰੀੜ੍ਹ ਦੀ ਹੱਡੀ ਦੇ ਆਹ ਮਣਕੇ ਕਹਿ ਸਕਦੇ ਹੋ, ਇੱਥੇ ਤੱਕ ਸੀ ਇਹ। ਇਸ ਟਾਈਮ ਅੜਤਾਲੀ ਫੁੱਟ ਤਾਂ ਹੀ ਲੱਗ ਰਹੀ, ਪਰ ਉਹਦੇ ਮਾਸ ਵੀ ਸੀ ਪਿੱਛੇ ਨੂੰ, ਉਹਦੀ ਪੂੰਛ ਵੀ ਸੀ, ਤਾਂ ਉੱਥੋਂ ਅੜਤਾਲੀ ਫੁੱਟ ਉਹਦਾ ਆਈਡੀਆ ਉਹਨਾਂ ਨੇ ਜਿਉਂਦੀ, ਮਤਲਬ ਮਰੀ ਹੋਈ ਜਦੋਂ ਮਿਲੀ ਆ ਨਾ, ਉਦੋਂ ਉਹਦੇ ਉੱਤੇ ਮਾਸ ਮੂਸ ਹੈਗਾ ਸੀ, ਉਦੋਂ ਉਹਨਾਂ ਨੇ ਮਿਣ ਕੇ ਉਹਦਾ ਅੰਦਾਜ਼ਾ ਲਾਇਆ। ਹੁਣ ਮਾਸ ਸਾਰਾ ਉੱਡ ਗਿਆ, ਕੱਲੀਆਂ ਹੱਡੀਆਂ ਤੇ ਉਧਰਲੇ ਪਾਸੇ ਸਿਰ ਰਹਿ ਗਿਆ ਉਹਦਾ ਕੱਲਾ।
ਇਹ ਬਾਕੀ ਐ ਵੀ ਤੁਸੀਂ ਇਹ ਚੀਜ਼ ਸਾਂਭ ਕੇ ਰੱਖਣ ਵਾਲੀ ਚੀਜ਼ ਆ, ਯੂਨੀਕ ਚੀਜ਼ ਆ। ਪਰ ਤੁਹਾਨੂੰ ਪਤਾ ਵੀ ਮਿਊਜ਼ੀਅਮ ਦੇ ਵਿੱਚ ਉਹਨਾਂ ਨੇ ਐਂ ਤਰਪਾਲਾਂ ਤਰਪੂਲਾਂ ਵਿਛਾ ਕੇ ਨਾ ਉੱਪਰਲੇ ਪਾਸੇ ਇਹਦੇ ਟੀਨ ਵਾਲਾ ਸ਼ੈੱਡ ਪਾ ਰੱਖਿਆ। ਮੈਨੂੰ ਲੱਗਦਾ ਵੀ ਜਦੋਂ ਮੀਂਹ ਕਣੀ ਪੈਂਦਾ ਹੋਣਾ, ਇਹਦੇ ਉੱਤੇ ਮਾੜਾ ਮੋਟਾ ਮੀਂਹ ਵੀ ਪਈ ਜਾਂਦਾ ਹੋਊ। ਹੈ ਤੁਸੀਂ ਹੋਰ ਗੱਲ ਦੇਖੋ ਜੀ, ਸਭ ਤੋਂ ਯੂਨੀਕ ਗੱਲ ਤੁਹਾਨੂੰ ਇਹਦੇ ਵਿੱਚ ਕੀ ਲੱਗੀ, ਤੁਸੀਂ ਮੈਨੂੰ ਦੱਸੋ। ਨਹੀਂ ਤੁਹਾਨੂੰ ਆਪਾਂ ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ। ਚਲੋ ਇੰਨਾ ਹਿੰਟ ਦੇਤਾ ਤੁਹਾਨੂੰ ਮੈਂ ਵੀ ਉਹ ਯੂਨੀਕ ਗੱਲ ਹੈ ਇਹਦੇ ਸਿਰ ਕੋਲ ਹੀ ਆ।
ਲੋਕਾਂ ਨੇ ਨਾਮ ਲਿਖੇ ਹੋਏ ਨੇ ਆਪਣੇ।
ਆਹ ਆਏ ਹਾਏ ਹਾਏ ਹਾਏ। ਤੁਸੀਂ ਇਹ ਦੇਖੋ ਵੀ ਇਧਰਲੇ ਪਾਸੇ ਸੈਂਡੀ ਬਾਈ ਹੋਰੇ ਆਪਦਾ ਨਾਮ ਲਿਖ ਗਏ ਮੱਛੀ ਦੇ ਸਿਰ ਤੇ ਹੈ, ਤੇ ਇੱਧਰ ਵੀ ਦੇਖੋ ਵੀ ਲੋਕ ਇਸ ਮੱਛੀ ਦੇ ਸਿਰ ਤੇ ਆਪਦਾ ਨਾਮ ਲਿਖ ਗਏ ਇੱਧਰ ਵੀ।
ਸੈਂਡੀ ਬਾਈ ਆਪਣਾ ਸੈਂਡੀ ਬਾਈ ਆਪਣਾ ਮਿੱਤਰ ਆ, ਮੈਨੂੰ ਦੱਸ ਦੇਣਾ ਜਾ ਕੇ ਬਾਈ ਤੇਰਾ ਨਾਮ ਲਿਖਿਆ ਹੈ।
ਹੈ ਸੈਂਡੀ ਦਾ ਬਸ ਠੀਕ ਹੈ ਭਾਈ।
ਹਾਂ,
ਜਿਹੜੇ ਜਿਹੜੇ ਬਾਈ ਸਾਨੂੰ ਦੇਖ ਰਹੇ ਨੇ, ਜੇ ਕਿਸੇ ਦਾ ਨਾਮ ਸੈਂਡੀ ਆ ਤਾਂ ਤੁਸੀਂ ਭਾਈ ਧਿਆਨ ਰੱਖਿਆ ਕਰੋ।
ਨਹੀਂ ਤੁਹਾਨੂੰ ਮਿਲਾ ਦਾਂਗੇ ਆਪਾਂ ਨੈਰੋਬੀ ਵੈਸਟ।
ਅੱਛਾ, ਮਿਲਾਂਗੇ ਉਹਨੂੰ ਆਪਾਂ।
ਹਾਂ,
ਆਹ ਵੀ ਦੇਖੋ ਯਾਰ, ਤਾਂ ਮੈਂ ਕਹਿੰਦਾ ਸੀ ਵੀ ਇਹ ਚੀਜ਼ ਸਾਂਭਣ ਵਾਲੀ ਆ।
ਮੈਂ ਕਿਹਾ ਮਿਲੇ ਵੀ ਮਿਲੇ ਵੀ ਤੁਸੀਂ ਉਹਨਾਂ ਨੂੰ, ਮਿਲੇ ਵੀ ਤੁਸੀਂ ਮਿਲੇ ਵੀ ਤੁਸੀਂ ਉਹਨਾਂ ਨੂੰ।
ਹੈਂ ਜੀ, ਮੈਂ ਮਿਲਿਆ ਵੀ ਸੀ ਫਿਰ ਮੇਰੇ ਧਿਆਨ 'ਚ ਨਹੀਂ ਹੋਇਆ।
ਹਾਂ, ਉਹ ਦਿਖਾ ਦਿਓ ਸੈਂਡੀ ਬਾਈ ਨੂੰ ਕਿ ਨਾਂ ਲਿਖਿਆ ਤੇਰਾ ਤੇ ਮੱਛੀ ਦਾ।
ਆਹ ਦੇਖੋ ਯਾਰ, ਇੱਥੇ ਨਾ ਖੰਜ ਖੰਜੂਰਾ ਹੀ ਫਿਰਦਾ। ਚੱਕਿਓ ਬਾਈ ਮਾੜਾ ਜਿਹਾ ਇਹ ਪਰਦਾ ਜਿਹਾ, ਪਰਦਾ ਤੋਂ ਉਠਾਓ। ਆਹ ਦੇਖੋ, ਇਹ ਖੰਜ ਖੰਜੂਰਾ ਫਿਰਦਾ। ਚੀਜ਼ ਹੀ ਤਕੜੀ ਆ ਯਾਰ, ਇਹ ਹਿਸਟੋਰੀਕਲ ਚੀਜ਼ ਆ ਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤਕੜੇ ਮਿਊਜ਼ੀਅਮਾਂ ਦੇ ਵਿੱਚ ਪਈਆਂ ਹੋਣੀਆਂ ਚਾਹੀਦੀਆਂ ਨੇ ਚੀਜ਼ਾਂ, ਜਿਹੜੀਆਂ ਇਹਨਾਂ ਨੇ ਫੀਤਿਆਂ ਦੇ ਨਾਲ ਬੰਨ੍ਹ ਰੱਖੀਆਂ ਨੇ ਤੇ ਲੋਕ ਆਪਦਾ ਨਾਂ ਲਿਖੀ ਜਾਂਦੇ ਨੇ। ਇਹ ਦਿਨੋਂ ਦਿਨ ਖਰਾਬ ਹੀ ਹੋਣੀ ਆ। ਤੇ ਇੱਥੇ ਤੁਸੀਂ ਦੇਖੋ, ਇਹਦੇ ਧੁੱਪ ਵੀ ਪਈ ਜਾਂਦੀ ਆ, ਪਰ ਨਿਰਾ ਪੱਥਰ ਹੀ ਆ ਜੀ ਇਹ ਤਾਂ।
ਪਰ ਹੱਡੀ ਗਲਦੀ ਨਹੀਂ ਨਾ ਹੁੰਦੀ ਹੈਗੀ।
ਹਾਂ, ਪਰ ਇਹ ਵੀ ਇਹ ਇਹਨੂੰ ਸ਼ੀਸ਼ੇ ਸ਼ੂਸ਼ੇ ਕਿਤੇ ਜੜ ਕੇ ਰੱਖ ਲੈਣ, ਸੋਹਣੀ ਲੱਗੂਗੀ ਜ਼ਿਆਦਾ।
ਹਾਂ,
ਐ ਜੇ ਹੋ ਸਕਦਾ ਹਨਾ।
ਬਿਲਕੁਲ ਵੀ ਹੋ ਸਕਦਾ।
ਫ੍ਰੀ 'ਚ ਮਰੀ ਹੋਈ ਮਿਲ ਗਈ, ਜੇ ਸ਼ਿਕਾਰ ਕਰਕੇ ਰੱਖੀ ਹੁੰਦੀ ਕੀ ਪਤਾ ਵਧੀਆ ਜੜ ਲੈਂਦੇ। ਚਲੋ ਇਹਦੀ ਆਪਾਂ ਰੀਲ ਬਣਾਉਣੇ ਆ ਇੱਕ, ਇਹਨਾਂ ਨੂੰ ਵਿਹਲਾ ਹੋ ਜਾਣ ਦੋ।
Waheguru.
ਹੂੰ,
ਹਾਂ,
Waheguru.
Waheguru ਵਾਹਿਗੁਰੂ।
Waheguru. ਉਹ ਹਾਂ, ਕਮਾਲ ਹੋ ਗਈ ਯਾਰ। ਤੁਸੀਂ ਆਪ ਦੇਖੋ, ਉਹ ਬਾਈ ਜਿਹੜਾ ਉਹਨਾਂ ਨਾਲ ਆਇਆ ਹੋਇਆ ਤੇ ਉਹ ਕਹਿੰਦਾ ਵਾਹਿਗੁਰੂ।
ਹੂੰ,
Ah, Waheguru.
ਕਮਾਲ। From where, from where?
Eh, Kalasinga eh, aega Jaman.
Kala Singha. ਹਾਂ,
Upar makan niche dukan.
ਹੈ
Malum?
how how do you know Kala Singha?
Yeah, they come. Okay, Kalasinga were introduced here by the British Punjabis eh,
ਹਾਂ
ਯਾ
ਹਾਂ, British Punjabis.
to fight in the First World War, fighting on behalf of the English.
ਹਾਂ, okay.
ਹੂੰ
ਹੂੰ
Punjabis, Arabs, the local African.
ਹੂੰ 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 ਅੱਛਾ,
ਹੂੰ
Mm.
and from where you got to know how Waheguru?
Oh, because uh, they are okay. If you live in Mombasa, you can go to the Naivas supermarket.
ਹਾਂ,
ਹੂੰ
There is these miniatures of uh, they sing English, the local African, and the Arab in the First World War.
ਹੂੰ,
Yeah, <laughs> it's
okay.
Oh, they want to take pictures with you,
true.
Yeah,
Masi.
Yeah, why not? Why not?
with us, definitely.
<laughs> Why not?
Kai,
Please.
Yes, yes, come here. You all come
<laughs>
Kai, mono.
here. Take a picture.
Yeah, they are Kikuyu, ma- they're from Nairobi.
Yes.
ਸੋਲਾਂ ਅਰਲੀ ਸਤਾਰਾਂ।
ਹਾਂ, ਮਤਲਬ ਛੇ ਸੋਲ੍ਹਵੀਂ ਸੈਂਚੁਰੀ ਦੇ ਐਂਡਿੰਗ 'ਚ ਤੇ ਸਤਾਰ੍ਹਵੀਂ ਦੇ ਸ਼ੁਰੂ 'ਚ ਇਹਨਾਂ ਨੇ ਆਈਡੀਆ ਲਾਇਆ।
ਦਸੰਬਰ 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 ਦੇ ਐਂਡ 'ਚ।
ਹਾਂ ਬਈ ਉਹ ਦਿਨਾਂ ਦੇ ਵਿੱਚ ਇਹਨਾਂ ਨੂੰ ਇੱਕ ਇੱਥੇ ਬਾਡੀ ਮਿਲੀ ਸੀ ਤੇ ਇਹਨਾਂ ਨੇ ਲੋਕਾਂ ਦੇ ਇਹ ਐਗਜ਼ੀਬਿਸ਼ਨ ਵਾਸਤੇ ਲਾਤੀ। ਉਹਦੀ ਬਾਡੀ ਮਤਲਬ ਕਬਰ ਬਣੀ ਹੋਈ ਸੀ, ਉੱਥੋਂ ਇਹਨਾਂ ਨੇ ਮਿੱਟੀ ਮੁੱਟੀ ਪਰੇ ਕਰਕੇ ਤੇ ਉਹਦੇ ਉੱਤੇ ਸ਼ੀਸ਼ਾ ਜੜਤਾ ਇਹਨਾਂ ਨੇ। ਐ ਮਤਲਬ ਬੰਦਾ ਕੋਈ ਦਫਨ ਕੀਤਾ ਗਿਆ ਸੀ, ਲੋਕਾਂ ਦੇ ਐਗਜ਼ੀਬਿਸ਼ਨ ਵਾਸਤੇ ਲਾਤੀ। ਐਗਜ਼ੈਕਟ ਇਹ ਕਿਹਦੀ ਬੋਡੀ ਕਿਹਦੀ ਬਾਡੀ ਆ ਉਹਦੇ ਬਾਰੇ ਕੋਈ ਅੰਦਾਜ਼ਾ ਨਹੀਂ, ਪਰ ਇਹ ਲਿਖਿਆ ਗਿਆ ਇਹਨਾਂ ਨੇ ਵੀ ਜਿਹੜੇ ਪੁਰਤਗਾਲ ਦੇ ਲੋਕ ਸੀ, ਪੁਰਤਗੀਜ਼ ਸੀ, ਉਹਨਾਂ ਦੀ ਜੇਲ੍ਹ ਦੇ ਵਿੱਚ ਇਹ ਕੋਈ ਕਬਰ ਬਣੀ ਹੋਈ ਸੀ ਬੰਦੇ ਦੀ। ਐ ਕੋਈ ਸਿਸਟਮ ਆ। ਐਂਡ ਜੀ ਤਾਂ ਖਾਸੀਆਂ ਘੈਂਟ ਚੀਜ਼ਾਂ ਦੇਖਣ ਨੂੰ ਮਿਲ ਗਈਆਂ। ਉਹ ਹੈਗਾ ਜੀ ਓਮਾਨ ਹਾਊਸ, ਕਿਉਂਕਿ ਆਹ ਥਾਂ ਦੇ ਉੱਤੇ ਓਮਾਨ ਵਾਲੇ ਲੋਕਾਂ ਮਤਲਬ ਆ ਕੇ ਆਪਦਾ ਵਪਾਰ ਕਰਦੇ ਹੁੰਦੇ ਸੀ ਪੁਰਤਗੀਜ਼ ਦੇ ਆਉਣ ਤੋਂ ਪਹਿਲਾਂ। ਜਮਾਂ ਉਹ ਟਾਈਮਾਂ ਦੀ ਕਿਸ਼ਤੀ ਆ ਇਹ, ਹਨਾ?
ਹੂੰ ਹੂੰ
ਤੁਸੀਂ ਦੇਖੋ ਵੀ ਫੱਟੇ ਹੁਣ ਉਹ ਟਾਈਮਾਂ ਦੇ ਵਿੱਚ ਕਿਹੜਾ ਕੋਈ ਕਿੱਲਾਂ ਸੀ ਜਾਂ ਮੇਖਾਂ ਸੀ, ਪਰ ਹੋ ਸਕਦੀਆਂ ਨੇ ਯਾਰ, ਇੱਥੇ ਲੱਗੀਆਂ ਵੀ ਹੋਈਆਂ ਨੇ ਅੰਦਰ, ਹਨਾ?
ਕਿੱਲਾ ਸੀਗੀਆਂ। ਹੂੰ
ਪਰ ਸਾਈਡਾਂ ਤੇ ਇਹਨਾਂ ਨੇ ਆਪਸ ਦੇ ਵਿੱਚ ਜਿਹੜਾ ਜੋੜ ਪਾਇਆ ਹੋਇਆ ਉਹ ਰੱਸੀਆਂ ਨਾਲ ਪਾਇਆ, ਸੇਬੇ ਨਾਲ।
ਸੇਬੇ ਨਾਲ।
ਕਿੱਡੀ ਸੋਹਣੀ ਲੱਗ ਰਹੀ ਹੈ ਖੜੀ। ਤੇ ਇਹਦੇ ਉੱਤੇ ਉਹਨਾਂ ਦਾ ਝੰਡਾ ਝੁੰਡਾ ਲੱਗਿਆ ਹੁੰਦਾ ਸੀ ਭਾਈ। ਅੰਦਰ ਸਾਰੀ ਉਰਦੂ ਭਾਸ਼ਾ ਦੇ ਅੱਖਰ ਲਿਖੇ ਹੋਏ ਨੇ, ਉਰਦੂ ਕਹੀ ਜਾਣ ਅਰਬੀ, ਕਿਉਂਕਿ ਓਮਾਨ ਦੇ ਲੋਕ ਨੇ ਅਰਬ 'ਚ ਰਹਿੰਦੇ ਨੇ, ਉਹ ਅਰਬੀ ਬੋਲਦੇ ਨੇ। ਆ ਰੌਂਦ, ਰੌਂਦਾਂ ਦਾ ਪਟਾ, ਚਾਕੂ, ਤਲਵਾਰ ਤੇ ਬੰਦੂਕ।
ਆਹ ਦੇਖੋ ਕਰੰਸੀ, ਸਿੱਕੇ, ਟਿਕਟਾਂ।
ਆਹ ਦੇਖੋ ਭਾਈ ਉਹ ਟਾਈਮਾਂ ਦੀਆਂ ਟਿਕਟਾਂ। ਜਾਂਜੀਬਾਰ, ਜਾਂਜੀਬਾਰ ਤੰਜ਼ਾਨੀਆ ਦੇ ਵਿੱਚ ਪੈਂਦਾ ਜੀ। ਆਓ ਦੇਖੋ ਤੁਸੀਂ ਸਿੱਕੇ, ਉਹਦੇ ਉੱਤੇ ਅਰਬੀ ਭਾਸ਼ਾ ਲਿਖੀ ਹੋਈ ਆ। ਅਠਾਰਾਂ ਸੌ ਇਕਿਆਸੀ, ਇੱਧਰਲੇ ਪਾਸੇ ਤੇਰਾਂ ਸੌ, ਤੇਰ੍ਹਵੀਂ, ਚੌਦ੍ਹਵੀਂ, ਹਰੇਕ ਚੀਜ਼ ਚੌਦਾਂ ਸੌ, ਪੰਦਰਾਂ ਸੌ, ਚੌਦਾਂ ਪੰਜਾਹ, ਮਤਲਬ ਚੌਦ੍ਹਵੀਂ, ਪੰਦਰ੍ਹਵੀਂ, ਸੋਲ੍ਹਵੀਂ, ਸਤਾਰ੍ਹਵੀਂ ਸੈਂਚਰੀ ਇਹੋ ਜਿਹਾ ਕੁਛ ਆ। ਇੱਧਰਲੇ ਪਾਸੇ ਐਵੇਂ ਦੀ ਉਹਨਾਂ ਲੋਕਾਂ ਦੀ ਦਿੱਖ ਸੀ ਓਮਾਨ ਦੇ ਲੋਕਾਂ ਦੀ, ਅਤੇ ਐਵੇਂ ਦੀਆਂ ਉਹਨਾਂ ਦੀਆਂ ਬੀਬੀਆਂ ਲੱਗਦੀਆਂ ਹੁੰਦੀਆਂ ਸੀ। ਜਿਵੇਂ ਆਪਾਂ ਅਲਿਫ ਲੈਲਾ ਵਾਲੇ ਨਾਟਕ ਦੇਖਦੇ ਹੁੰਦੇ ਸੀ ਨਾ, ਤਾਂ ਇਹੋ ਜਿਹਾ ਹਾਰ ਸ਼ਿੰਗਾਰ ਕਰਦੀਆਂ ਹੁੰਦੀਆਂ ਸੀ। ਇਸ ਕਿਲ੍ਹੇ ਦੇ ਬਿਲਕੁਲ ਵਿਚਾਲੇ ਸੋਲਾਂ ਸੌ ਅਠਾਨਵੇਂ ਈਸਵੀ ਦਾ ਛਿਹੱਤਰ ਫੁੱਟ ਡੂੰਘਾ ਖੂਹ ਬਣਿਆ ਹੋਇਆ ਜੀ, ਛਿਹੱਤਰ ਫੁੱਟ ਡੂੰਘਾ ਹੈ।
ਧਿਆਨ ਨਾਲ ਕੋਈ ਜਾਨਵਰ ਹੀ ਨਾ ਨਿਕਲਿਆ ਹੋਵੇ। ਮੈਂ ਧਿਆਨ ਨਾਲ ਕੋਈ ਜਾਨਵਰ ਹੀ ਨਾ ਨਿਕਲਿਆ ਹੋਵੇ।
ਇੱਥੇ ਘਾਹ ਦਾ ਵੀ ਉਹ ਦੂਜਾ ਨਾ ਬੂਟੇ ਜਿਹੇ ਲੱਗੇ ਪਏ ਨੇ, ਤੇ ਇਹਦੇ ਬਾਰੇ ਹਿਸਟਰੀ ਇੱਧਰਲੇ ਪਾਸੇ ਲਿਖੀ ਹੋਈ ਆ। ਇਹ ਵੀ ਜਿਹੜੇ ਓਮਾਨ ਦੇ ਲੋਕ ਸੀ, ਓਮਾਨ ਦੇ ਵਪਾਰੀ ਸੀ, ਉਹਨਾਂ ਨੇ ਬਣਾਇਆ ਸੀ ਇਹ। ਛਿਹੱਤਰ ਫੁੱਟ ਯਾਨੀ ਕਿ ਤੇਈ ਮੀਟਰ। ਚਲੋ ਉਹਦੀ ਜਿਹੜਾ ਆਹ ਵਾਲਾ ਬਣਿਆ ਨਾ ਘਰ ਜਾ, ਇਹਦੇ ਨਾਲ ਜੁੜਦਾ ਇਹਦੇ, ਹਨਾ?
ਇਹਦਾ ਨਾਲ ਜੁੜਦਾ।
ਹਾਂ, ਇਹਦੇ ਨਾਲ ਜੁੜਦਾ। ਆਹ ਦੇਖੋ, ਕਿਉਂਕਿ ਇਹ ਸਾਰਾ ਕਵਰ ਹੈ ਨਾ, ਇੱਥੋਂ ਨਾਲ ਜੁੜਦਾ ਇਹਦੀ ਪਾਈਪਲਾਈਨ ਇਹਦੀ।
ਸਾਹਮਣੇ ਸੈਂਟਰ ਦੇ ਵਿੱਚ ਇੱਕ ਤੋਪ ਲੱਗੀ ਹੋਈ ਆ ਭਾਈ, ਇਸ ਤੋਪ ਦੇ ਵਿੱਚ ਗੋਲਾ ਵੀ ਪਿਆ। ਬਾਈ ਜੀ, ਪਾਓ ਮਾੜਾ ਜਿਹਾ ਹੱਥ, ਕੱਢ ਕੇ ਦਿਖਾਓ ਗੋਲਾ। ਉਹ ਅਸਲੀ ਆ ਕਿ ਨਕਲੀ ਆ ਕਿ ਉਹੀ
ਹੈਂ?
ਹੈ?
ਇਹਦੇ ਚ ਨਹੀਂ ਹੈਗਾ।
ਇਹ 'ਚ ਨਹੀਂ ਹੈਗਾ। ਹੁਣ ਤਾਂ ਚੱਕੀ ਫਿਰਦੇ ਸੀ ਉਹ, ਪਤਾ ਨਹੀਂ ਕਿੱਧਰ ਲੈ ਗਏ ਓਏ। ਲੈ ਗਏ ਕੱਢ ਕੇ।
ਹੈਂ?
ਅੰਦਰ ਅੰਦਰ ਸਿੱਟਤਾ ਉਹਨਾਂ ਨੇ। ਜਿਵੇਂ ਆਹ ਗੋਲਾ ਫਸਿਆ ਹੋਇਆ ਨਾ।
ਹੂੰ। ਹਾਂ, ਨਿਕਲ ਜੂਗਾ।
ਨਾ।
ਇਹ ਵੀ ਫਸਿਆ ਹੈ।
ਫਸਿਆ ਹੋਇਆ। ਚਲ,
ਹਾਂ।
ਅਸਲੀ ਦਾ ਨਹੀਂ ਹੋਣਾ ਇਹ, ਕਿਉਂਕਿ ਗੋਲੇ 'ਚ ਤਾਂ ਬਰੂਦ ਹੋਣਾ ਚਾਹੀਦਾ।
ਪੱਥਰ ਦਾ ਹੋਣਾ ਇਹ।
ਪੱਥਰ ਦਾ ਇਹ, ਥਰੋ ਵਾਲਾ। ਇਧਰਲੇ ਪਾਸੇ ਕੀ ਆ, ਝੰਡਾ ਲੱਗਿਆ ਹੋਇਆ ਜੀ ਤੇ ਨਾਲ ਇੱਕ ਝੰਡਾ ਹੋਰ ਲੱਗਿਆ ਹੋਇਆ। ਇਹ ਝੰਡਾ ਮੈਨੂੰ ਲੱਗਦਾ ਵੀ ਉਹਨਾਂ ਦਾ ਜਿਹੜੇ ਇਸ ਕਿਲੇ ਦੀ ਸਿਕਿਉਰਿਟੀ ਕਰਦੇ ਨੇ। ਤੇ ਆਖਰੀ ਪੁਆਇੰਟ ਸੀ, ਇੱਥੋਂ ਵਿਊ ਪੁਆਇੰਟ ਦੇਖਣ ਆਏ ਸੀ। ਪਿਛਲੇ ਪਾਸੇ ਸਮੁੰਦਰ ਚੱਲਦਾ, ਪਰ ਇੱਥੇ ਆ ਕੇ ਗੱਲ ਨਹੀਂ ਬਣੀ। ਹੁਣ ਆਪਾਂ ਜਮਾਂ ਸਮੁੰਦਰ ਦੇ ਨੇੜੇ ਚੱਲਦੇ ਹਾਂ ਥੱਲੇ ਉਤਰ ਕੇ। ਆਹ ਜਿਹੜਾ ਨੀਲਾ ਨੀਲਾ ਪਾਣੀ ਹੈ ਨਾ ਇੱਥੇ, ਇਹ ਸਾਰਾ ਸਮੁੰਦਰ ਵਾਲਾ ਜੀ। ਤੇ ਤੁਸੀਂ ਦੇਖੋ ਵੀ ਕੰਧਾਂ ਕਿੰਨੀਆਂ ਨੀਵੀਆਂ ਹੋ ਗਈਆਂ। ਚਲਿਏ ਬਾਈ ਜੀ ਬਸ।
ਚਲੋ ਚਲੋ।
ਜ਼ਿਆਦੇ ਹੋ ਗਿਆ ਕਿਲਾ ਇਹ, ਹਨਾ?
ਜ਼ਿਆਦੇ ਹੋ ਗਿਆ।
ਜ਼ਿਆਦੇ ਹੋ ਗਿਆ।